ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਹੱਥ ਦੀ ਕਢਾਈ ਨਾਲ ਤਿਆਰ ਕੀਤੇ ਹੋਏ ਬਹੁਤ ਸਾਰੇ ਡਿਜ਼ਾਈਨਾਂ ਦੇ ਸੂਟ। ਇਹਦੇ ਵਿੱਚ ਛਿੰਦੀ ਬੂਟੀ, ਪੱਥਰ ਟਾਂਕਾ, ਬੁਲੀਅਨ ਸਟਿਚ ਤੇ ਸ਼ੇਡ ਵਰਕ ਦੇ ਕਾਫੀ ਸੂਟ ਆ। ਇਹ ਸਾਰੇ ਸੂਟ ਤੁਹਾਨੂੰ ਖੋਲ-ਖੋਲ ਕੇ ਦਿਖਾਵਾਂਗੇ ਕਿਸ ਤਰ੍ਹਾਂ ਡਿਜ਼ਾਈਨ ਬਣੇ ਹੋਏ ਆ। ਡਿਜ਼ਾਈਨਾਂ ਨੂੰ ਦੇਖਣ ਲਈ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਜਿਹੜੇ ਨਵੇਂ ਭੈਣਾਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ। ਆਹ ਦੇਖੋ ਕੋਈ ਸੂਟ ਜੋ ਬੈੱਡ ਤੇ ਲੇਆਊਟ ਕੀਤੇ ਹੋਏ ਆ। ਜਗ੍ਹਾ ਘੱਟ ਹੋਣ ਕਰਕੇ ਅਸੀਂ ਸਾਰੇ ਸੂਟ ਬੈੱਡ ਉੱਪਰ ਰੱਖ ਨਹੀਂ ਸਕੇ, ਪਰ ਇਹਨਾਂ ਵਿੱਚੋਂ ਕੁਝ ਡਿਜ਼ਾਈਨ ਤੁਹਾਨੂੰ ਮੈਂ ਖੋਲ-ਖੋਲ ਕੇ ਦਿਖਾ ਰਹੀ ਹਾਂ। ਸਾਰੇ ਡਿਜ਼ਾਈਨ ਦੇਖਣ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਦੇਖੋ ਜੀ, ਇਹ ਖੀਨ ਖਾਬ ਕੱਪੜੇ ਤੇ ਬੁਲੀਅਨ ਸਟਿਚ ਨਾਲ ਵਰਕ ਕੀਤਾ ਹੋਇਆ। ਇਹਦੇ ਵਿੱਚ ਗੋਲਡਨ ਵਰਕ ਵੀ ਆ, ਗਲਾ ਬਣਿਆ ਹੋਇਆ ਤੇ ਇਹਦੇ ਫਰੰਟ ਤੇ ਵੀ ਬੂਟੀਆਂ ਬਣੀਆਂ ਆ। ਤੇ ਵੇਖੋ ਤੁਸੀਂ, ਇਹਦੇ ਬਾਜੂ ਤੇ ਵੀ ਛੋਟੀਆਂ-ਛੋਟੀਆਂ ਬੂਟੀਆਂ ਬਣਾ ਕੇ ਵਧੀਆ ਡਿਜ਼ਾਈਨ ਬਣਿਆ। ਇਹ ਦੇਖੋ ਜੀ, ਬਰਬਰੀ ਦੇ ਸੂਟ ਤੇ ਸਿੰਧੀ ਦਾ ਵਰਕ ਕੀਤਾ ਹੋਇਆ, ਇਹਦੇ ਵਿੱਚ ਡਬਲ ਸ਼ੇਡ ਕੀਤਾ ਹੋਇਆ, ਇਹਦੇ ਘੇਰੇ ਤੇ ਵਰਕ ਕੀਤਾ ਆ ਤੇ ਇਸ ਦੇ ਬਾਜੂ ਤੇ ਵੀ ਬਹੁਤ ਸੋਹਣੀਆਂ ਵੇਲਾਂ ਬਣੀਆਂ ਹੋਈਆਂ ਆ। ਤੇ ਹੁਣ ਆਪਾਂ ਦੇਖਾਂਗੇ ਰੈੱਡ ਕਲਰ ਵਾਲਾ ਸੂਟ। ਇਹ ਰੈੱਡ ਕਲਰ ਉੱਪਰ ਵੀ ਕਲੀਆਂ ਬਣੀਆਂ ਹੋਈਆਂ ਆ, ਪੂਰੀਆਂ ਲੰਬੀਆਂ ਲੰਬੀਆਂ ਕਲੀਆਂ, ਸਿੰਧੀ ਬੂਟੀ ਦੀ ਕਢਾਈ ਨਾਲ ਕੀਤਾ ਹੈ ਇਹ ਵਰਕ। ਤੇ ਇਸ ਦੇ ਬਾਜੂ ਬਾਜੂ ਉੱਪਰ ਵੀ ਵੇਖੋ ਵੇਲਾਂ ਬਣਾਈਆਂ ਹੋਈਆਂ। ਇਹ ਵੀ ਬਰਬਰੀ ਉੱਪਰ ਹੀ ਵਰਕ ਕੀਤਾ ਹੋਇਆ, ਇਹਦੇ ਉੱਪਰ ਪੱਥਰ ਟਾਂਕਾ ਤੇ ਸਾਰੇ ਸਾਰੇ ਫਰੰਟ ਤੇ ਪੂਰੇ ਛੋਟੇ ਛੋਟੇ ਫੁੱਲ ਬਣੇ ਆ ਤੇ ਘੇਰੇ ਤੇ ਵਰਕ ਆ ਤੇ ਇਸ ਦੇ ਬਾਜੂ ਤੇ ਵੀ ਫਲਾਵਰ ਬਣਾਏ ਹੋਏ ਆ। ਇਹ ਸਟੋਨ ਸਿਲਕ ਦੇ ਉੱਪਰ ਸ਼ੇਡ ਵਰਕ ਨਾਲ ਕੰਮ ਕੀਤਾ ਹੋਇਆ। ਇਹਦੇ ਦੋਨੇ ਕਾਰਨਰ ਤੇ ਫੁੱਲ ਬਣੇ ਹੋਏ ਆ ਤੇ ਬਾਜੂ ਉੱਪਰ ਫੁੱਲ ਬਣੇ ਹੋਏ ਆ ਇਸ ਤਰ੍ਹਾਂ। ਇਹ ਜ਼ਬਰਜੱਟ ਕੱਪੜੇ ਉੱਪਰ ਬੁਲੀਅਨ ਸਟਿਚ ਨਾਲ ਦੇਖੋ ਤੁਸੀਂ, ਬੁਲੀਅਨ ਸਟਿਚ ਨਾਲ ਵਰਕ ਕੀਤਾ, ਇਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ, ਬਹੁਤ ਸੋਹਣੇ ਕੱਪੜੇ ਤੇ ਤੇ ਇਹਦੇ ਬਾਜੂ ਤੇ ਵੀ ਛੋਟੇ ਛੋਟੇ ਫਲਾਵਰ ਬਣੇ ਆ। ਇਹ ਔਰਗੈਂਜਾ ਸਿਲਕ ਤੇ ਬਣਿਆ ਹੋਇਆ ਬੁਲੀਅਨ ਸਟਿਚ ਦਾ ਹੀ ਵਰਕ। ਇਹਦੇ ਕਾਰਨਰ ਤੇ ਵੀ ਫਲਾਵਰ ਪਾਏ ਆ, ਵਿੱਚ ਵੀ ਬੂਟੀਆਂ ਬਣੀਆਂ, ਗਲੇ ਤੇ ਵੀ ਵਰਕ ਆ ਤੇ ਬਾਜੂ ਤੇ ਵੀ ਇਸਦੇ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ। ਦੇਖੋ, ਆਹ ਦੇਖੋ ਜੀ, ਇਹ ਛਿੰਦੀ ਬੂਟੀ ਨਾਲ ਵਰਕ ਕੀਤਾ ਹੋਇਆ, ਰੀਲ ਨਾਲ ਵਰਕ ਕੀਤਾ ਹੋਇਆ, ਔਰਗੈਂਜਾ ਸਿਲਕ ਕੱਪੜੇ ਤੇ ਕੀਤਾ ਹੋਇਆ ਆ। ਇਹਦੇ ਉੱਪਰ ਮੋਤੀਆਂ ਦਾ ਵਰਕ ਵੀ ਕੀਤਾ ਹੋਇਆ ਆ। ਇਹਦੇ ਫਰੰਟ ਤੇ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਆ ਤੇ ਇਹਦੇ ਬਾਜੂ ਉੱਪਰ ਵੀ ਪੂਰੀਆਂ ਵਧੀਆ ਸੋਹਣੀਆਂ ਸੋਹਣੀਆਂ ਵੇਲਾਂ ਬਣਾਈਆਂ ਹੋਈਆਂ ਆ। ਇਹ ਲਾਈਟ ਪਰਪਲ ਕਲਰ ਤੇ ਵਰਕ ਕੀਤਾ ਹੋਇਆ ਆ। ਤੇ ਨੂਰਾ ਦਿਖਾ। ਆਹ ਦੇਖੋ, ਇਹ ਬੁਲੀਅਨ ਸਟਿਚ ਨਾਲ ਵਰਕ ਕੀਤਾ ਆ। ਇਹਦੇ ਉੱਪਰ ਤਿੰਨ ਵੱਡੇ ਵੱਡੇ ਫਲਾਵਰ ਬਣੇ ਆ, ਗਲੇ ਤੇ ਵਰਕ ਆ ਤੇ ਇਹਦੇ ਬਾਜੂ ਤੇ ਵੀ ਵਰਕ ਕੀਤਾ ਆ। ਇਹ ਬਰਬਰੀ ਦੇ ਕੱਪੜੇ ਉੱਪਰ ਇਹ ਛਿੰਦੀ ਬੂਟੀ ਦਾ ਵਰਕ ਆ। ਇਹਦਾ ਡਿਜ਼ਾਈਨ ਕਾਫੀ ਘੇਰੇ ਉੱਪਰ ਕਾਫੀ ਭਾਰੀ ਵਰਕ ਆ ਤੇ ਇਹਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਤੇ ਇਸ ਦੇ ਬਾਜੂ ਤੇ ਵੀ ਫੁੱਲ, ਕਾਫੀ ਵੱਡੇ ਵੱਡੇ ਫੁੱਲ ਬਣਾਏ। ਆਹ ਦੇਖੋ ਜੀ, ਡਾਰਕ ਕੱਪੜੇ ਉੱਪਰ ਲਾਈਟ ਕੱਪੜੇ ਦਾ ਲਾਈਟ ਕਲਰਾਂ ਦਾ ਕੰਬੀਨੇਸ਼ਨ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਕਿ ਲਾਈਟ ਕਲਰ ਦੇ ਸੂਟ ਹੋਣ ਤੇ ਇਸ ਕਰਕੇ ਇਹ ਲਾਈਟ ਕਲਰ ਦਾ ਸੂਟ ਬਣਾਇਆ ਤੇ ਹਲਕਾ ਵਰਕ ਕੀਤਾ ਇੱਥੇ। ਗਲੇ ਉੱਪਰ ਬਿਲਕੁਲ ਥੋੜਾ ਜਿਹਾ ਵਰਕ ਆ ਤੇ ਇਹਦੇ ਘੇਰੇ ਉੱਪਰ ਤੇ ਬਾਜੂ ਉੱਪਰ ਵਰਕ ਕੀਤਾ ਹੈ। ਨੂਰ ਅਗਲਾ ਸੂਟ। ਇਹ ਗਲੈਮ ਸਿਲਕ ਕੱਪੜਾ ਹੈ, ਬੁੱਲੀਅਨ ਸਟਿਚ ਨਾਲ ਇਹਦੇ ਗਲੇ ਤੇ ਵਰਕ ਆ, ਘੇਰੇ ਉੱਪਰ ਇੱਕ ਛੋਟੀ ਜਿਹੀ ਵੇਲ ਬਣੀ ਹੈ। ਇਹ ਵੀ ਕਿਸੇ ਦੀ ਡਿਮਾਂਡ ਤੇ ਤਿਆਰ ਕੀਤਾ ਤੇ ਇਹ ਇਹਦੇ ਦੋ ਪੀਸ ਆ ਤੇ ਬਾਜੂ ਦਾ ਵਰਕ ਇਹਦੇ ਦੂਸਰੇ ਪਾਸੇ ਕੀਤਾ ਹੋਇਆ। ਇਹ ਦੇਖੋ, ਇਹ ਹੈਗਾ ਸਟੋਨ ਸਿਲਕ, ਇਹਦੇ ਉੱਪਰ ਰੀਲ ਨਾਲ ਵਰਕ ਕੀਤਾ ਹੈ ਤੇ ਇਹ ਇੱਕ ਕਲਰ ਦਾ ਹੀ ਕਰਵਾਇਆ ਕਿਸੇ ਨੇ ਡਿਮਾਂਡ। ਇਹਦੇ ਵਿੱਚ ਵੀ ਬੂਟੀਆਂ ਬਣੀਆਂ ਹੋਈਆਂ ਤੇ ਇਹਦੇ ਗਲੇ ਤੇ ਵੀ ਹਲਕਾ ਹੀ ਡਿਜ਼ਾਈਨ ਆ। ਇਹ ਦੇਖੋ, ਇਹ ਸਿਲਕ ਉੱਪਰ ਪੱਥਰ ਟਾਂਕੇ ਦਾ ਡਿਜ਼ਾਈਨ ਆ। ਇਹ ਵੀ ਕਿਸੇ ਭੈਣ ਨੇ ਕਰਵਾਇਆ ਹੋਇਆ। ਇਹਦੇ ਘੇਰੇ ਤੇ ਵੇਲ ਆ ਤੇ ਇਹਦੇ ਵਿੱਚ ਵੀ ਪੱਥਰ ਟਾਂਕੇ ਦੀਆਂ ਬੂਟੀਆਂ ਬਣਾਈਆਂ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਬਣਵਾ ਸਕਦੇ ਹੋ। ਸਾਡੇ ਕੋਲ ਆਪਦੇ ਬਣੇ ਹੋਏ ਵੀ ਕਾਫੀ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਆ।
ਤੇ ਇਸ ਦੇ ਗਲੇ ਉੱਪਰ ਵੀ ਗਲੇ ਉੱਪਰ ਵੀ ਦੇਖੋ ਤੁਸੀਂ, ਇਹ ਕਿਸੇ ਭੈਣ ਨੇ ਆਪਦੀ ਡਿਮਾਂਡ ਤੇ ਕਰਵਾਇਆ ਸੀ, ਥੋੜੀ ਜਿਹੀ ਕਢਾਈ ਵਾਲਾ। ਇਹ ਦੇਖੋ, ਇਹ ਟਾਈ ਡਾਈ ਦਾ ਸੂਟ ਡਾਈ ਕਰਵਾਇਆ ਤੇ ਡਾਈ ਕਰਵਾ ਕੇ ਇਹਦੇ ਉੱਪਰ ਛਿੰਦੀ ਬੂਟੀ ਦਾ ਵਰਕ ਕੀਤਾ ਹੋਇਆ, ਘੇਰਾ ਆ ਤੇ ਬੂਟੀਆਂ ਆ। ਤੇ ਇਹਦੇ ਬਾਜੂ ਤੇ ਵੀ ਦੇਖੋ ਤੁਸੀਂ, ਇਹ ਸੂਟ ਬਣ ਕੇ ਬਹੁਤ ਸੋਹਣਾ, ਅੱਜ ਕੱਲ੍ਹ ਇਹਦਾ ਜ਼ਿਆਦਾ ਹੀ ਟ੍ਰੈਂਡ ਚੱਲ ਰਿਹਾ ਟਾਈ ਡਾਈ ਦਾ। ਦੁਪੱਟਾ ਵੀ ਇਹਦੇ ਨਾਲ ਹੀ ਹੈ ਟਾਈ ਡਾਈ ਦਾ, ਸੇਮ ਕਲਰ ਦਾ। ਇਹ ਦੇਖੋ, ਇਹ ਵਾਈਟ ਕਲਰ ਦਾ ਕੱਲਾ ਸ਼ਰਟ ਦਾ ਪੀਸ ਹੀ ਆ, ਗਲਾ ਤੇ ਇਹਦੇ ਘੇਰੇ ਤੇ ਵੇਲ ਬਣੀ ਹੈ। ਇਹ ਵੀ ਬੁਲੀਅਨ ਸਟਿਚ ਨਾਲ ਤਿਆਰ ਕੀਤਾ ਤੇ ਇਸ ਦੇ ਬਾਜੂ ਤੇ ਵੀ ਫਲਾਵਰ ਬਣੇ ਆ। ਤੇ ਅਗਲਾ ਪੀਸ ਦੇਖੋ ਤੁਸੀਂ, ਇਹ ਵੀ ਬਣਿਆ ਛਿੰਦੀ ਬੂਟੀ ਨਾਲ ਤਿਆਰ ਕੀਤਾ। ਛਿੰਦੀ ਬੂਟੀ ਤੇ ਸ਼ੇਡ ਤੇ ਕੱਚੀ ਛਿੰਦੀ, ਤਿੰਨ ਤਰ੍ਹਾਂ ਦੀ ਕਢਾਈ ਇਹ 'ਚ ਬਣੀ ਹੋਈ ਹੈ। ਇਹਦੇ ਨਾਲ ਦੁਪੱਟਾ ਇਸ ਕਲਰ ਦਾ, ਸ਼ਰਦਈ ਕਲਰ ਦਾ, ਬਹੁਤ ਸੋਹਣਾ ਸੂਟ ਬਣਿਆ ਹੈ। ਤੇ ਇਹਦੇ ਬਾਜੂ ਉੱਪਰ ਵੀ ਫਲਾਵਰ ਬਣਿਆ, ਇੱਕ ਛਿੰਦੀ ਬੂਟੀ ਵੱਡੀ ਪਾਈ ਹੋਈ ਹੈ ਤੇ ਉੱਪਰ ਇੱਕ ਛੋਟਾ ਜਿਹਾ ਫੁੱਲ ਫਲਾਵਰ ਬਣਿਆ ਹੋਇਆ। ਤੇ ਆਹ ਵਾਲਾ ਸੂਟ ਇਹ ਬਣਿਆ ਹੋਇਆ ਸਿਮਰ ਸਿਲਕ ਦਾ, ਇਹਦੇ ਉੱਪਰ ਗਲਾ ਵੀ ਆ ਤੇ ਦੇ ਦੇਖੋ ਇਹਦੇ ਉੱਪਰ ਗਲਾ ਵੀ ਬਣਿਆ ਹੋਇਆ ਤੇ ਦੋ ਲੰਬੀਆਂ ਲੰਬੀਆਂ ਵੇਲਾਂ ਬਣੀਆਂ ਹੋਈਆਂ ਤੇ ਇਹਦੇ ਵਿੱਚ ਵੀ ਛੋਟੇ ਛੋਟੇ ਬੁਲੀਅਨ ਸਟਿਚ ਦੇ ਫਲਾਵਰ ਬਣੇ ਹੋਏ ਆ। ਤੇ ਇਹਦੇ ਬਾਜੂ ਉੱਪਰ ਵੀ ਦੇਖੋ ਛੋਟੀਆਂ ਛੋਟੀਆਂ ਬੂਟੀਆਂ ਬਣਾਈਆਂ ਹੋਈਆਂ। ਜੇਕਰ ਤੁਸੀਂ ਸੂਟ ਖਰੀਦਣਾ ਚਾਹੁੰਦੇ ਹੋ ਜਾਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਅਸੀਂ ਇਹਨਾਂ ਸੂਟਾਂ ਤੇ ਕਰਵਾ ਚੌਥ ਆਫਰ ਵੀ ਰੱਖਿਆ ਹੋਇਆ ਹੈ, ਤਾਂ ਤੁਸੀਂ ਨੰਬਰ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।